ਅੱਜ ਆਪਣੀ ਆਹ ਵੀਡੀਓ ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਪਹੁੰਚੀ ਹੈ ਜੀ, ਕਿਉਂਕਿ ਤੁਸੀਂ ਕਮੈਂਟਾਂ ਦੇ ਵਿੱਚ ਢੇਰ ਲਾ ਰੱਖਿਆ ਸੀਗਾ, ਕਹਿੰਦੇ ਸੀਗੇ ਸਾਨੂੰ ਕੋਈ ਸਸਤੇ ਤੋਂ ਜਮਾ ਸਸਤਾ ਘਰ ਜਾਂ ਕੋਠੀ ਦਿਖਾਓ। ਤੁਹਾਡੇ ਵਾਸਤੇ ਕੋਠੀ ਲੈ ਕੇ ਪਹੁੰਚੇ ਹਾਂ ਜੀ, ਸਿਰਫ 6 ਲੱਖ ਰੁਪਈਆ ਮੰਗ ਹੈਗੀ। ਤੁਸੀਂ ਦੇਖੋ, ਤੁਹਾਨੂੰ ਸਾਰਾ ਕੁਝ ਪਤਾ ਲੱਗਦਾ ਹੈ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਹਾਡੇ ਕੋਲ ਵੀ ਕਿਸੇ ਵੀ ਏਰੀਆ 'ਚ ਕੋਠੀ ਹੈ ਜੀ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਬਾਰ-ਬਾਰ ਲਿਖਿਆ ਰਹਿੰਦਾ ਜੀ, 7380 ਪੂਰਾ 26173। ਆਪਣੇ ਕੋਲੇ ਭੇਜੋ ਇੱਕ ਪੂਰੀ ਵਧੀਆ ਵੀਡੀਓ ਬਣਾ ਕੇ, 10-12 ਫੋਟੋਆਂ ਤੇ ਪੂਰੀ ਦੀ ਪੂਰੀ ਜਾਣਕਾਰੀ, ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲੱਗ ਜਾਊਗੀ। ਜਿਹੜੀ ਕੋਠੀ ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ ਜੀ, ਇਹਦੀ ਪਹਿਲਾਂ ਤਾਂ ਤੁਸੀਂ ਲੋਕੇਸ਼ਨ ਚੈੱਕ ਕਰੋ। ਬਾਹਰੋਂ ਤੁਹਾਨੂੰ ਸਾਰਾ ਕੁਝ ਮੈਂ ਦਿਖਾ ਰਿਹਾ, ਗਲੀ ਜਿਹੜੀ ਇਹਨਾਂ ਨੂੰ ਲੱਗਦੀ ਹੈ ਉਹ ਵੀ ਦੇਖ ਲਓ। ਸਾਹਮਣੇ ਕੋਠੀ ਹੈ ਜੀ, ਗਲੀ ਪੂਰੀ ਚੌੜੀ ਲੱਗਦੀ ਹੈ ਤੇ ਆਸੇ-ਪਾਸੇ ਦਾ ਜਿਹੜਾ ਏਰੀਆ, ਆਸੇ-ਪਾਸੇ ਦੀ ਲੋਕੇਸ਼ਨ ਹੈ, ਉਹ ਵੀ ਆਪਾਂ ਨੂੰ ਪੂਰੀ ਵਧੀਆ ਮਿਲੂਗੀ। ਬਾਕੀ ਰੇਟ ਕੋਈ ਜ਼ਿਆਦਾ ਨਹੀਂ ਹੈਗਾ ਜੀ, 6 ਲੱਖ ਰੁਪਈਆ ਮੰਗ ਹੈ ਤੇ ਕੋਠੀ ਵਧੀਆ ਬਣੀ ਹੋਈ ਹੈ, ਸੋਹਣੀ ਕੋਠੀ ਹੈ ਜੀ। ਸਾਰਾ ਕੁਝ ਤੁਹਾਨੂੰ ਮੈਂ ਦਿਖਾਉਣਾ ਹੈ। ਤੇ ਮਾਲਕ ਨੇ ਦੱਸਿਆ, ਮਾਲਕ ਕਹਿੰਦੇ ਵੀ ਅਸੀਂ ਬਾਹਰ ਚੱਲੇ ਹਾਂ ਤਾਂ ਕਰਕੇ ਕੋਠੀ ਹੈ ਜਿਹੜੀ ਅਸੀਂ ਵੇਚਣੀ ਹੈ, ਇੱਥੇ ਲੋੜ ਤਾਂ ਹੈ ਨਹੀਂ ਤਾਂ ਕਰਕੇ ਜੀ। ਬਾਕੀ ਕੋਠੀ ਦਾ ਜਿਹੜਾ ਏਰੀਆ ਗਾ ਉਹ ਵੀ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਸਾਰਾ ਕੁਝ ਵਧੀਆ ਬਣਿਆ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾ ਦੇਣਾ ਜੀ, ਆਪਾਂ ਅੰਦਰ ਪਹੁੰਚ ਗਏ ਤੇ ਪਹਿਲਾਂ ਬਾਥਰੂਮ ਹੀ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਥਰੂਮ ਦੇਖ ਲਓ, ਵਧੀਆ ਬਣਿਆ ਹੋਇਆ ਜੀ ਤੇ ਰੰਗ ਰੁੰਗ ਸਾਰੀ ਕੋਠੀ ਇਹਨਾਂ ਨੇ ਕਰਵਾ ਰੱਖੀ ਹੈ, ਟਾਈਲਾਂ ਟੂਲਾਂ ਬਾਥਰੂਮ 'ਚ ਲੱਗੀਆਂ ਹੋਈਆਂ, ਪਾਣੀ ਦੀ ਵਧੀਆ ਸਪਲਾਈ ਹੈ ਤੇ ਸਟੈਂਡਿੰਗ ਸ਼ੀਟ ਬਾਥਰੂਮ ਦੇ ਵਿੱਚ ਲੱਗੀ ਹੋਈ ਹੈ। ਤੇ ਆ ਗਿਆ ਜੀ ਲੋਬੀ ਦਾ ਐਂਟਰੀ ਗੇਟ ਤੇ ਵਿਹੜਾ ਵੀ ਆਪਾਂ ਨੂੰ ਛੋਟਾ ਜਿਹਾ ਇੱਕ ਮਿਲ ਜੂਗਾ। ਤੇ ਅੰਦਰ ਆਪਾਂ ਪਹੁੰਚ ਗਏ ਜੀ ਤੇ ਆਪਾਂ ਨੂੰ ਇੱਕ ਪਾਸੇ ਕਿਚਨ ਮਿਲ ਜੂਗਾ, ਓਪਨ ਹੀ ਕਿਚਨ ਹੈਗਾ, ਨਿੱਕਾ ਜਿਹਾ ਕਿਚਨ ਇਹਨਾਂ ਨੇ ਓਪਨ ਹੀ ਬਣਵਾਇਆ ਹੋਇਆ ਹੈ। ਬਾਕੀ ਤੁਸੀਂ ਰੇਟ ਹੀ ਦੇਖ ਲਓ ਕਿੰਨਾ ਕੁ ਰੇਟ ਹੈ, 6 ਲੱਖ ਰੁਪਇਆ ਕੋਈ ਜ਼ਿਆਦਾ ਰੇਟ ਨਹੀਂ ਹੁੰਦਾ ਜੀ। ਬਾਕੀ ਮਾਲਕ ਨੇ ਇੱਦਾਂ ਵੀ ਕਿਹਾ ਮਾੜਾ ਮੋਟਾ ਮੌਕੇ ਤੇ ਕਰ ਵੀ ਲਵਾਂਗੇ ਐਡਜਸਟਮੈਂਟ। ਇੱਕ 6 ਲੱਖ ਰੁਪਇਆ ਸਿਰਫ ਡਿਮਾਂਡ ਹੈ। ਤੇ ਅੰਦਰੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਉੱਪਰ ਵੀ ਇੱਕ ਕਮਰਾ ਬਣਿਆ ਹੋਇਆ ਹੈ ਤੇ ਨੀਚੇ ਵੀ ਆਪਾਂ ਨੂੰ ਇੱਕ ਕਮਰਾ ਮਿਲ ਜੂਗਾ, ਉੱਪਰ ਇੱਕ ਕਮਰਾ ਮਿਲ ਜੂਗਾ, ਟੋਟਲ 2 ਕਮਰੇ ਆਪਾਂ ਨੂੰ ਮਿਲ ਜਾਣਗੇ। ਤੇ ਬੈੱਡਰੂਮਸ ਵਧੀਆ ਦੋਵੇਂ ਬਣੇ ਹੋਏ ਨੇ। ਬੈੱਡਰੂਮ ਪਹਿਲਾਂ ਦੇਖ ਲਓ ਤੁਸੀਂ, ਪੂਰਾ ਖੁੱਲ੍ਹਾ ਡੁੱਲਾ ਜੀ, ਇੱਦਾਂ ਨਹੀਂ ਹੈਗਾ ਕੋਈ ਭੀੜ ਭੜੱਕਾ ਜਿਹਾ, ਵਧੀਆ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਦੋ ਤਾਂ ਪੱਖੇ ਲੱਗੇ ਹੋਏ ਆ ਛੱਤ ਤੇ, ਤਾਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਵੱਡਾ ਹੀ ਹੋਊਗਾ। ਬਾਕੀ ਕੰਮ ਵੀ ਵਧੀਆ ਸੋਹਣਾ ਕਰਵਾ ਰੱਖਿਆ ਇਹਨਾਂ ਨੇ, ਵਿੰਡੋ ਵੁੰਡੋ ਵਧੀਆ ਲੱਗੀਆਂ ਹੋਈਆਂ ਨੇ, ਜੋੜੀਆਂ ਦਾ ਸਾਰਾ ਕੰਮ ਹੋਇਆ, ਰੰਗ ਦਾ, ਲਾਈਟਿੰਗ ਦਾ, ਹਰ ਕੰਮ ਇਹਨਾਂ ਨੇ ਵਧੀਆ ਕਰਵਾ ਰੱਖਿਆ ਗਾ। ਤੁਹਾਨੂੰ ਕੋਠੀ ਦੀ ਜਗ੍ਹਾ ਵੀ ਮੈਂ ਕਨਫਰਮ ਕਰਵਾ ਦਿੰਦਾ, ਜਗ੍ਹਾ ਆਪਾਂ ਨੂੰ 3 ਮਰਲੇ ਮਿਲੂਗੀ ਜੀ। 3 ਮਰਲਿਆਂ 'ਚ ਕੋਠੀ ਹੈ ਜਿਹੜੀ ਆਹ ਤਿਆਰ ਹੋਈ ਹੈ।
ਤੇ ਡਿਮਾਂਡ ਤੁਹਾਨੂੰ ਮੈਂ ਦੱਸ ਦਿੱਤਾ, 6 ਲੱਖ ਰੁਪਈਆ ਇਹਨਾਂ ਨੇ ਮੰਗ ਪਾਈ ਹੈ। ਬਾਕੀ 6 ਲੱਖ ਰੁਪਈਆ ਤੁਹਾਨੂੰ ਰੇਟ ਕਿਵੇਂ ਦਾ ਲੱਗਿਆ, ਜ਼ਿਆਦਾ ਲੱਗਿਆ, ਘੱਟ ਲੱਗਿਆ, ਠੀਕ ਲੱਗਿਆ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਲਾਜ਼ਮੀ ਦੱਸਿਓ ਜੀ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਲਾਈਕ ਸਾਰੇ ਕਰ ਦਿਓ ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੁਸੀਂ ਦੇਖ ਰਹੇ ਹੋ, ਲਾਈਕ ਕਰੇ ਬਿਨਾਂ ਨਹੀਂ ਜਾਣਾ ਜੀ, ਲਾਈਕ ਜ਼ਰੂਰ ਕਰ ਦਿਓ। ਬਾਕੀ ਕੋਠੀ ਦੀ ਆਪਾਂ ਪੂਰੀ ਗੱਲ ਕਰਾਂਗੇ, ਹਲੇ ਤੱਕ ਤਾਂ ਵੀਡੀਓ ਸ਼ੁਰੂ ਕੀਤੀ ਆਪਾਂ ਤੇ ਡਿਮਾਂਡ ਤੁਹਾਨੂੰ ਪਤਾ ਲੱਗ ਹੀ ਗਈ ਤੇ ਜਗ੍ਹਾ ਵੀ ਤੁਹਾਨੂੰ ਮੈਂ ਦੱਸਤੀ ਤੇ ਲੋਕੇਸ਼ਨ ਤੁਹਾਨੂੰ ਮੈਂ ਸਾਰਿਆਂ ਨੂੰ ਕਨਫਰਮ ਕਰਵਾ ਦੇਣਾ ਜੀ। ਲੋਕੇਸ਼ਨ ਜਿਹੜੀ ਕੋਠੀ ਦੀ ਆਪਣੇ ਕੋਲੇ ਪਹੁੰਚੀ ਹੈ, ਇਹਨਾਂ ਨੇ ਹੁਸ਼ਿਆਰਪੁਰ ਦੇ ਲਾਗੇ ਕਿਹਾ ਜੀ। ਹੁਸ਼ਿਆਰਪੁਰ ਤੋਂ 13-14 ਕਿਲੋਮੀਟਰ ਦੂਰੀ ਤੇ ਇਹਨਾਂ ਦਾ ਪਿੰਡ ਹੈ ਜੀ, ਪਿੰਡ ਸਰਹਾਲਾ, ਉੱਥੇ ਆਹ ਕੋਠੀ ਆਪਾਂ ਨੂੰ ਮਿਲ ਜੂਗੀ। ਬਾਕੀ ਪਿੰਡ ਬਹੁਤ ਚੰਗਾ ਜੀ, ਵਧੀਆ ਪਿੰਡ ਆ, ਸੋਹਣਾ ਪਿੰਡ ਹੈ ਤੇ ਆਸੇ-ਪਾਸੇ ਦੀ ਲੋਕੇਸ਼ਨ ਬਹੁਤ ਚੰਗੀ ਆ। ਕਿਸੇ ਨੇ ਜਾ ਕੇ ਦੇਖਣੀ ਹੋਵੇ ਕੋਠੀ, ਜਾ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਲੋਕੇਸ਼ਨ ਤੁਹਾਨੂੰ ਮੈਂ ਦੱਸਤੀ, ਬਾਹਰੋਂ ਵੀ ਤੁਸੀਂ ਸਾਰਾ ਕੁਝ ਦੇਖ ਲਿਆ ਸੀਗਾ ਤੇ ਅੰਦਰੋਂ ਵੀ ਦੇਖ ਲਈ, ਗਲੀ ਗੁਲੀ ਸਾਰੀ ਦੇਖ ਲਈ, ਉੱਪਰੋਂ ਵੀ ਤੁਹਾਨੂੰ ਦਿਖਾਤਾ ਮੈਂ ਸਾਰਾ ਕੁਝ। ਤੇ ਕਿਵੇਂ ਦੀ ਲੱਗੀ ਜੀ ਕੋਠੀ ਤੁਸੀਂ ਮੈਨੂੰ ਜ਼ਰੂਰ ਦੱਸੋ। ਤੇ ਹਾਲੇ ਬਹੁਤ ਸਾਰੀ ਜਾਣਕਾਰੀ ਪਈ ਆ, ਤੁਹਾਨੂੰ ਸਾਰਾ ਕੁਝ ਮੈਂ ਦੱਸਦਾ ਜੀ। ਮੈਨੂੰ ਦੱਸੋ ਲਾਜ਼ਮੀ ਤੁਸੀਂ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਹੈ ਤਾਂ ਸਾਰੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਜੀ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਆਪਣੀ ਦੇਖਣਾ ਚਾਹੁੰਦੇ ਹੋ ਜੀ ਡੇਲੀ ਡੇਲੀ, ਤਾਂ ਆਪਾਂ ਹਰ ਰੋਜ਼ ਨਵੀਂ ਵੀਡੀਓ ਕੋਠੀ ਘਰ ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਆਪਣੇ ਕੋਲੇ ਹਰ ਏਰੀਆ 'ਚ ਕੋਠੀ ਘਰ ਮਕਾਨ ਆਏ ਵੀ ਪਏ ਆ। ਤੁਹਾਨੂੰ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿਹੜੀ ਕੋਠੀ ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ, ਮੈਨੂੰ ਦੱਸਿਓ ਲਾਜ਼ਮੀ ਜੀ। ਬਾਕੀ ਕੋਠੀ ਜਿਹੜੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਵਧੀਆ ਰੇਟ 'ਚ ਲੈ ਕੇ ਪਹੁੰਚੇ ਹਾਂ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਵੀ ਮਾਲਕ ਹੋਰੀ ਬਾਹਰ ਚੱਲੇ ਆ, ਤਾਂ ਕਰਕੇ ਕੋਠੀ ਹੈ ਜਿਹੜੀ ਇਹਨਾਂ ਨੇ ਸਸਤੀ ਤੋਂ ਸਸਤੀ ਵੇਚਣੀ ਹੈ। ਤੁਸੀਂ ਬਹੁਤ ਸਾਰੇ ਕਮੈਂਟ ਕੀਤੇ ਸੀਗੇ ਸਸਤੀ ਕੋਠੀ ਵਾਸਤੇ, ਤਾਂ ਕਰਕੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੁਹਾਡੀ ਸਾਰਿਆਂ ਦੀ ਫਰਮਾਇਸ਼ ਪੂਰੀ ਕਰਨਾ ਮੇਰੀ ਪਹਿਲੀ ਜ਼ਿੰਮੇਵਾਰੀ ਹੈ ਜੀ। ਬਾਕੀ ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਤੁਸੀਂ ਸਾਰੇ ਨੋਟ ਕਰ ਲਓ। ਜੇ ਕਿਸੇ ਨੇ ਕੋਠੀ ਆਹ ਖਰੀਦਣੀ ਹੈ, ਜਾ ਕੇ ਦੇਖਣੀ ਹੈ, ਕੋਈ ਪਹਿਲਾਂ ਗੱਲ ਕਰਨਾ ਚਾਹੁੰਦਾ ਤਾਂ ਨੰਬਰ 628426464297। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, 6284264297। ਜਿਹੜੀ ਵੀ ਗੱਲਬਾਤ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਤੁਸੀਂ ਮਾਲਕ ਨਾਲ ਆਪੇ ਗੱਲਬਾਤ ਕਰ ਲਿਓ ਜੀ। ਤੇ ਨੰਬਰ ਤੁਹਾਨੂੰ ਮਾਲਕ ਦਾ ਮਿਲ ਗਿਆ, ਸਾਰੀ ਜਾਣਕਾਰੀ ਤੁਹਾਨੂੰ ਮੈਂ ਦੱਸ ਹੀ ਦਿੱਤੀ। ਬਾਕੀ ਕਿਵੇਂ ਦੀ ਲੱਗੀ ਵੀਡੀਓ ਲਾਜ਼ਮੀ ਦੱਸਿਓ।
ਤੇ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਹੈ, ਮਕਾਨ ਹੈ, ਮਹਿਲ ਹੈ, ਹਵੇਲੀ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਚਾਹੇ ਸ਼ਹਿਰ 'ਚ ਹੈ, ਖੇਤ ਦੇ ਵਿੱਚ ਹੈ, ਕਿਤੇ ਵੀ ਹੈ, ਤੁਸੀਂ ਕੀ ਕਰਨਾ ਹੈ, ਜਿਹੜੀ ਕੋਠੀ ਜਾਂ ਘਰ ਮਕਾਨ ਜਿਹੜਾ ਵੇਚਣਾ ਹੈ, ਉਹਦੇ ਇੱਕ ਤਾਂ ਪੂਰੀ ਵਧੀਆ ਵੀਡੀਓ ਜੀ, ਤੇ ਜਿਹੜੀ ਤੁਸੀਂ ਵੀਡੀਓ ਬਣਾਉਣੀ ਆ ਉਹ ਫੋਨ ਨੂੰ ਟੇਢਾ ਫੜ ਕੇ ਬਣਾਉਣੀ ਹੈ ਜੀ, ਬਾਹਰ ਤੋਂ ਲੈ ਕੇ ਅੰਦਰ ਤੱਕ ਪੂਰੀ ਵਧੀਆ, ਉੱਪਰੋਂ ਛੱਤ ਵੀ ਦਿਖਾਉਣੀ ਹੈ, ਸਾਰਾ ਕੁਝ ਆਸੇ-ਪਾਸੇ ਦੀ ਲੋਕੇਸ਼ਨ ਸਾਰਾ ਕੁਝ ਵਧੀਆ ਤਰੀਕੇ ਨਾਲ ਬਣਾਉਣੀ ਹੈ। ਤੇ ਵੀਡੀਓ ਜਦੋਂ ਬਣਾਉਣੀ ਸ਼ੁਰੂ ਕਰੋਗੇ, ਉਹ ਬਾਹਰ ਤੋਂ ਬਣਾਉਣੀ ਸ਼ੁਰੂ ਕਰਨੀ ਹੈ ਜੀ, ਜਿਹੜੀ ਆਪਾਂ ਨੂੰ ਗਲੀ ਲੱਗਦੀ ਹੈ ਜੇ ਸੜਕ ਲੱਗਦੀ ਹੈ। ਜਿਵੇਂ ਕਿ ਅੱਜ ਆਪਾਂ ਜਿਹੜੀ ਕੋਠੀ ਲੈ ਕੇ ਪਹੁੰਚੇ ਆ, ਇਹਨਾਂ ਨੇ ਪਹਿਲਾਂ ਬਾਹਰੋਂ ਬਹੁਤ ਚੰਗੀ ਤਰ੍ਹਾਂ ਵੀਡੀਓ ਦਿਖਾਈ, ਜਿਹੜੀਆਂ ਇਹਨਾਂ ਨੂੰ ਦੋਵੇਂ ਤਿੰਨੇ ਗਲੀਆਂ ਲੱਗਦੀਆਂ ਇਹਨਾਂ ਨੇ ਵਧੀਆ ਤਰੀਕੇ ਨਾਲ ਦਿਖਾਈਆਂ ਸੀ। ਬਸ ਇਸ ਤਰ੍ਹਾਂ ਦੀ ਵੀਡੀਓ, ਪੂਰੀ ਜਾਣਕਾਰੀ ਤੇ 10-12 ਫੋਟੋਆਂ ਬਸ ਆਪਣੇ ਕੋਲੇ ਆ ਕੁਝ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਕੁਝ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਭੇਜੋ ਛੇਤੀ ਤੋਂ ਛੇਤੀ। ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਨੰਬਰ ਆਪਣਾ 73800 ਪੂਰਾ 26173 ਭੇਜ ਦਿਓ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਬਾਕੀ ਇੱਕ ਬੇਨਤੀ ਕਰਦਾ ਜੀ ਮੈਂ, ਤੁਸੀਂ ਕਮੈਂਟਾਂ ਦੇ ਵਿੱਚ ਬਹੁਤ ਜ਼ਿਆਦਾ ਲਿਖਦੇ ਹੋ ਵੀ ਅਸੀਂ ਕੋਠੀ ਘਰ ਸੇਲ ਕਰਨਾ ਇਸ ਏਰੀਏ 'ਚੋਂ, ਤੁਸੀਂ ਕਮੈਂਟਾਂ ਦੇ ਵਿੱਚ ਸੇਲ ਕਰਨ ਬਾਰੇ ਨਾ ਲਿਖਿਆ ਕਰੋ ਜੀ। ਨਾ ਤਾਂ ਕਮੈਂਟ ਕਰਕੇ ਪੁੱਛਣ ਦੀ ਲੋੜ ਹੈ, ਨਾ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ। ਤੁਸੀਂ ਵੀਡੀਓ, ਜਾਣਕਾਰੀ ਤੇ ਫੋਟੋਆਂ ਬਸ ਆਹ ਕੁਛ ਆਪਣੇ WhatsApp number ਤੇ ਭੇਜ ਦਿਆ ਕਰੋ। 73 ਵਾਲਾ ਉੱਪਰ ਜਿਹੜਾ ਹਮੇਸ਼ਾ ਚੱਲਦਾ ਰਹਿੰਦਾ ਉਹ ਆਪਣਾ ਨੰਬਰ ਹੈ। ਤੇ ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਬਹੁਤ ਜਲਦ ਆਪਾਂ ਐਡ ਤੁਹਾਡੀ ਲਗਾ ਦਾਂਗੇ। ਤੇ ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ, ਵੱਧ ਤੋਂ ਵੱਧ Subscribe ਲਾਜ਼ਮੀ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿਹੜੀ ਕੋਠੀ ਕਿੰਨੇ ਰੇਟ ਦੇ ਵਿੱਚ ਕਿੱਥੋਂ ਚਾਹੀਦੀ ਹੈ, ਤੁਸੀਂ ਲਾਜ਼ਮੀ ਦੱਸਿਓ ਮੈਨੂੰ, ਤੇ ਜਲਦੀ ਤੋਂ ਜਲਦੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਵਾਂਗੇ।